ਹਾਂਜੀ ਦੋਸਤੋ, JEOND AYURVEDA ਤੇ ਤੁਹਾਡਾ ਸਵਾਗਤ ਹੈ। ਮੈਂ ਡਾਕਟਰ DEVINDER SINGH। ਅੱਜ ਦੀ ਯੁੱਗ ਦੇ ਵਿੱਚ ਚੈਲੰਜ ਹੈ ਆਪਣੇ ਸਰੀਰ ਨੂੰ ਬਿਲਕੁਲ ਤੰਦਰੁਸਤ ਬਣਾ ਕੇ ਰੱਖਣਾ। ਇੰਨੇ ਪੈਸਟੀਸਾਈਡ ਇੰਨਾ ਕੁ ਸਾਡੇ ਅੰਦਰ ਜਾ ਰਿਹਾ, ਅਸੀਂ ਹਮੇਸ਼ਾ ਕਿਸ ਤਰ੍ਹਾਂ ਤੰਦਰੁਸਤ ਤੇ ਜਵਾਨ ਸਵਸਥ ਬਣੇ ਰਹਿ ਸਕਦੇ ਹਾਂ। ਇਸ ਉਪਰਾਲੇ ਲਈ ਅਸੀਂ ਬਹੁਤ ਸਾਰੇ ਰਸਾਇਣ ਤਿਆਰ ਕਰਦੇ ਹਾਂ। ਗਰਮੀਆਂ ਲਈ ਸਾਡਾ ਇਹ ਬਹੁਮੁੱਲੇ ਦਰਵਿਆਂ ਤੋਂ ਤਿਆਰ ਰਸਾਇਣ ਬੇਸ਼ਕੀਮਤੀ ਦਵਾਈਆਂ ਤੋਂ ਤਿਆਰ ਕਰਿਆ ਜਾਂਦਾ, ਜਿਹੜਾ ਕਿ ਜਿਹੜੇ ਰਸਾਇਣ ਲੋਕ ਖਾਣਾ ਚਾਹੁੰਦੇ ਜਿਵੇਂ ਆਂਵਲਾ ਵਗੈਰਾ, ਤਾਂ ਉਹਨਾਂ ਨੂੰ ਇਕੱਲੇ ਇਕੱਲੇ ਚੀਜ਼ ਖਾਣ ਨਾਲ ਉਹਦੇ ਕਈ ਜਿਵੇਂ ਸਰਦ ਆਂਵਲਾ ਸਰਦ ਤੇ ਖੁਸ਼ਕ ਹੁੰਦਾ, ਇਹਦੇ ਉਹਨੂੰ ਗੁਣ ਵੱਧ ਜਾਂਦੇ ਨੇ ਤੇ ਉਹਦੇ ਸਾਈਡ ਇਫੈਕਟ ਵੀ ਆ ਜਾਂਦੇ ਆ। ਪਰ ਇਹ ਜਿਹੜੇ ਆਯੁਰਵੈਦ ਦੇ ਰਿਸ਼ੀ ਮੁਨੀਆਂ ਦੁਆਰਾ ਤਿਆਰ ਕਰੇ ਗਏ ਫਾਰਮੂਲੇ ਨੇ, ਉਹਨਾਂ ਦੇ ਵਿੱਚ ਇਹ ਬੈਲੈਂਸ ਕਰਿਆ ਜਾਂਦਾ ਤੇ ਇਹੋ ਜਿਹੀ ਪ੍ਰੋਬਲਮਾਂ ਨਹੀਂ ਆਉਂਦੀਆਂ। ਤਾਂ ਇਹਦੇ ਲਈ ਅਸੀਂ ਇਹ ਸਵਰਨਸਕਤੀਰਸਾਇਣ ਤਿਆਰ ਕਰਦੇ ਹਾਂ, ਜਿਹੜਾ ਕਿ ਆਦਮੀ ਨੂੰ ਕਦੇ ਵੀ ਬੁੱਢਾ ਨਹੀਂ ਹੋਣ ਉਹ ਮਹਿਸੂਸ ਹੋਣ ਦਿੰਦਾ ਤੇ ਉਹਦੇ ਵਿੱਚ ਹਮੇਸ਼ਾ ਬਲ।